ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਜਿਸ ਅਸਥਾਨ ਤੇ ਸਤਿਗੁਰੂ ਜੀ ਨੇ ਸਮੁੱਚੀ ਮਨੁੱਖਤਾ ਨੂੰ ਇੱਕ ਲੜੀ ਦੇ ਵਿੱਚ ਪਰੋਇਆ, ਜਿਸ ਪਵਿੱਤਰ ਸਥਾਨ ਦੇ ਉੱਤੇ ਗੁਰਦੁਆਰਾ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਜਿਹੜਾ ਵੀ ਮਨੁੱਖ ਜਾਂਦਾ, ਉਹ ਸਤਿਗੁਰ ਨੇ ਇੱਕ ਸਿਧਾਂਤ ਸਾਨੂੰ ਬਖਸ਼ਿਸ਼ ਕੀਤਾ ਕਿ ਮਨੁੱਖ ਥੱਲੇ ਨੂੰ ਨੀਵਾਂ ਹੋ ਕੇ ਜਾਂਦਾ ਤੇ ਜਿੱਲੇ ਆਉਂਦਾ ਉੱਥੋਂ ਉੱਚਾ ਹੋ ਕੇ ਆਉਂਦਾ। ਸਤਿਗੁਰਾਂ ਦਾ ਗੁਰਤਾ ਗੱਦੀ ਦਿਵਸ ਸਾਢੇ ਚਾਰ ਸੌ ਸਾਲਾ ਤੇਰਾਂ ਤੇ ਚੌਦਾਂ ਸਤੰਬਰ ਨੂੰ ਸਮੁੱਚਾ ਖਾਲਸਾ ਪੰਥ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਵੱਡੇ ਪੱਧਰ ਤੇ ਮਨਾ ਰਿਹਾ। ਸੋ ਉਸੇ ਤਰਜ਼ ਦੇ ਉੱਤੇ ਸਾਹਿਬ ਸ੍ਰੀ ਗੁਰੂ ਅਮਰਦੇ ਅਮਰਦਾਸ ਪਾਤਸ਼ਾਹ ਜੀ, ਤਿਨਾਂ ਦਾ ਜੋਤੀ ਜੋਤ ਦਿਵਸ ਉਹ ਸਾਢੇ ਚਾਰ ਸੌ ਸਾਲਾ ਸਮੁੱਚਾ ਪੰਥ ਗੋਇੰਦਵਾਲ ਦੀ ਪਵਿੱਤਰ ਧਰਤੀ ਤੇ ਸੋਲਾਂ, ਸਤਾਰਾਂ ਤੇ ਅਠਾਰਾਂ ਸੈਪਟੰਬਰ ਨੂੰ ਮਨਾ ਰਿਹਾ। ਇਹ ਉੱਨੀ ਸਵੇਰ ਤੱਕ ਸਾਰੇ ਸਮਾਗਮ ਚੱਲਣੇ ਆ। ਸੋ ਮੈਂ ਨਿਮਰਤਾ ਸਹਿਤ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਕਿ ਇਹ ਜਿਹੜੀਆਂ ਸ਼ਤਾਬਦੀਆਂ ਬੜੇ ਭਾਗਾਂ ਵਾਲਿਆਂ ਦੇ ਹਿੱਸੇ ਆਉਂਦੀਆਂ ਤੇ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਸ਼ਤਾਬਦੀਆਂ ਮਨਾਉਣ ਦਾ ਵੀ ਪ੍ਰੇਰਨਾ ਕੀਤੀ ਆ ਤੇ ਵਸਾਉਣ ਦੀ ਮਨ ਦੇ ਵਿੱਚ ਵੀ ਪ੍ਰੇਰਨਾ ਕੀਤੀ ਆ। ਮਨਾਉਣਾ ਸਤਿਗੁਰਾਂ ਦੀ ਪਵਿੱਤਰ ਯਾਦ ਨੂੰ, ਵਸਾਉਣਾ ਗੁਰੂ ਸ਼ਬਦ ਨੂੰ। ਸੋ ਆਓ ਸਾਰੇ ਹੀ ਆਪਾਂ ਗੁਰੂ ਸਾਹਿਬ ਜੀ ਦੀ ਸਾਡੇ ਤੇ ਅਪਾਰ ਕਿਰਪਾ ਤੇ ਬਖਸ਼ਿਸ਼, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗੀਏ, ਪਵਿੱਤਰ ਗੁਰਬਾਣੀ ਗਾਇਨ ਕਰੀਏ, ਵਿਚਾਰੀਏ ਤੇ ਇਹਦੇ ਅਨੁਸਾਰ ਆਪਣਾ ਜ਼ਿੰਦਗੀ ਦਾ ਜੀਵਨ ਜਿਊਣ ਦਾ ਯਤਨ ਕਰੀਏ, ਖੰਡੇ ਬਾਟੇ ਦੀ ਪੌਲ ਛਕੀਏ। ਵੱਧ ਤੋਂ ਵੱਧ ਸਮੁੱਚੀ ਕੌਮ ਗੁਰਸ਼ਬਦ ਤੋਂ ਸੇਧ ਲੈ ਕੇ ਇੱਕ ਸੁਰਤਾ ਦੇ ਵਿੱਚ ਸਮਰਪਿਤ ਹੋ ਕੇ ਇਹ ਸ਼ਤਾਬਦੀ ਜਿਹੜੀ ਮਨਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮਹੀਨੇ ਸੋਲਾਂ ਅਤੇ ਅਠਾਰਾਂ ਤਰੀਕ ਨੂੰ ਸਾਢੇ ਚਾਰ ਸੌ ਸਾਲਾ ਜੋ ਸ਼ਤਾਬਦੀ ਆ ਰਹੀ ਹੈ, ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਗੁਰਤਗਰੀ ਦਿਵਸ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਜੋਤੀ ਜੋਤ ਪੁਰਬ ਸੰਬੰਧੀ ਸਾਢੇ ਚਾਰ ਸੌ ਸਾਲਾ ਜੋ ਸ਼ਤਾਬਦੀ ਬਹੁਤ ਹੀ ਵੱਡੇ ਪੱਧਰ ਤੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਮਨਾਈ ਜਾ ਰਹੀ ਹੈ। ਜੋ ਗੋਇੰਦਵਾਲ ਸਾਹਿਬ ਇੱਕ ਸਿੱਖੀ ਦਾ ਧੁਰਾ ਹੈ, ਜਿਸ ਧਰਤੀ ਤੇ ਅੱਠ ਗੁਰੂ ਸਾਹਿਬਾਨ ਨੇ ਚਰਨ ਛੋਹ ਪ੍ਰਾਪਤ ਹੈ, ਉੱਥੇ ਅੱਜ ਜਲੰਧਰ ਵੱਲੋਂ, ਸਮੂਹ ਸਿੰਘ ਸਭਾਵਾਂ ਵੱਲੋਂ, ਗੁਰਮੁਖ ਸੇਵਾ ਦਲ ਵੱਲੋਂ, ਧਾਰਮਿਕ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਇੱਕ ਸ਼ਤਾਬਦੀ ਵਹੀਰ ਕੱਢੀ ਜਾ ਰਹੀ ਹੈ, ਜੋ ਜਲੰਧਰ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਕਪੂਰਥਲਾ ਤੋਂ ਹੁੰਦੇ ਹੋਏ ਸ਼ਾਮ ਨੂੰ ਗੋਇੰਦਵਾਲ ਸਾਹਿਬ ਪਹੁੰਚੇਗੀ ਅਤੇ ਉੱਥੇ ਸ਼ਾਮ ਨੂੰ ਆਤਿਸ਼ਬਾਜ਼ੀ ਵੀ ਹੋਏਗੀ। ਇਹ ਜੋ ਲਗਾਤਾਰ ਨਿਰੰਤਰ ਉੱਥੇ ਸਮਾਗਮ ਚੱਲ ਰਹੇ ਹਨ, ਇਹ ਇਸ ਮਹੀਨੇ ਤੱਕ ਸਮਾਗਮ ਚੱਲਦੇ ਰਹਿਣਗੇ। ਆਪ ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਇਸ ਸ਼ਤਾਬਦੀ ਵਿੱਚ ਉੱਥੇ ਹਾਜ਼ਰੀ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਜੋ ਗੋਇੰਦਵਾਲ ਸਾਹਿਬ ਵਿੱਚ ਵਿਸ਼ੇਸ਼ ਸਥਾਨ ਹੈ ਚੁਬਾਰਾ ਸਾਹਿਬ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੈ, ਉਸ ਜਗ੍ਹਾ ਤੇ ਵੀ ਸੰਗਤਾਂ ਨੂੰ ਦਰਸ਼ਨ ਕਰਾਏ ਜਾਣਗੇ। ਆਪ ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਆਪ ਵੱਧ ਤੋਂ ਵੱਧ ਸ਼ਾਮਲ ਹੋ ਕੇ ਉੱਥੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅਮਰਦਾਸ ਜੀ ਦਾ ਚਾਰ ਸੌ ਪੰਜਾਹ ਸਾਲਾ ਜੋਤੀ ਜੋਤ ਪੁਰਬ ਤੇ ਸਾਢੇ ਸਾਢੇ ਚਾਰ ਸੌ ਪੰਜਾਹ ਸਾਲਾ ਗੁਰੂ ਰਾਮਦਾਸ ਜੀ ਦਾ ਗੁਰਤਾ ਗੱਦੀ ਦਿਵਸ ਆ ਰਿਹਾ। ਉਸ ਸੰਬੰਧ ਵਿੱਚ ਸਾਰੇ ਸ਼ਹਿਰ ਵਿੱਚ ਜਿਹੜੀ ਇਹ ਜਾਗਰਤੀ ਯਾਤਰਾ ਚੱਲ ਰਹੀ ਹੈ, ਸ਼ਤਾਬਦੀ ਯਾਤਰਾ, ਉਹ ਵੱਖ-ਵੱਖ ਪੜਾਵਾਂ ਤੋਂ ਹੁੰਦੀ ਹੋਈ ਇੱਥੇ ਜਦੋਂ ਜਿੱਥੇ ਪਹੁੰਚ ਗਈ, ਇੱਥੇ ਸਿੱਖ ਤਾਲਮੇਲ ਕਮੇਟੀ ਵੱਲੋਂ ਫੁੱਲਾਂ ਦੇ ਲੰਗਰ ਲਾਏ ਗਏ ਨੇ। ਸਾਰੀ ਸ਼ੁਭ ਨਗਰ ਕੀਰਤਨ ਤੇ ਫੁੱਲਾਂ ਦੀ ਵਰਖਾ ਕੀਤੀ ਜਾਏਗੀ। ਇਹ ਇੱਥੋਂ ਹੁੰਦੀ ਹੋਈ ਕਪੂਰਥਲਾ ਚੌਕ ਦੇ ਬੱਸਾਂ 'ਚ ਬੈਠ ਕੇ ਮੁੜ ਕੇ ਗੋਇੰਦਵਾਲ ਸਾਹਿਬ ਪਹੁੰਚਣਗੇ।
ਉੱਥੇ ਕੀ ਸਮਾਗਮ ਕੀ ਰੱਖੇ ਗਏ ਨੇ?
ਉੱਥੇ ਸਿਰਫ ਦਰਸ਼ਨ ਕਰਾਉਣ ਲਈ ਸੰਗਤਾਂ ਨੂੰ ਲਿਜਾ ਰਹੇ ਜੀ ਸਾਰੇ।
ਕੋਈ ਵਰਿੱਧ ਜਿਹੜੇ ਗੁਰੂ ਗ੍ਰੰਥ ਸਾਹਿਬ ਹੈਗੇ?
ਨਹੀਂ, ਉਹ ਨਹੀਂ, ਉਹਦੇ ਦਾ ਕੋਈ, ਮੈਂ ਸਿਰਫ ਦੋ ਪ੍ਰਕਾਸ਼ ਸ਼ਤਾਬਦੀਆਂ ਆ ਰਹੀਆਂ, ਪ੍ਰਕਾਸ਼ ਪੁਰਬ ਦੀਆਂ ਤੇ ਜੋਤੀ ਜੋਤ ਪੁਰਬ ਦੀਆਂ, ਉਸ ਸੰਬੰਧ ਵਿੱਚ ਯਾਤਰਾ ਜਾ ਰਹੀ ਜੀ।